ਓਮ ਸ਼ਾਂਤੀ। ਅੱਜ ਸੁਣਦੇ ਹਾਂ 29 April 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਇਹ ਸੱਚਾ ਸੱਚਾ ਸੱਤ ਦਾ ਸੰਗ ਹੈ ਉੱਪਰ ਚੜ੍ਹਨ ਦਾ। ਤੁਸੀਂ ਹੁਣ ਸੱਤ ਬਾਪ ਦੇ ਸੰਗ ਵਿੱਚ ਆਏ ਹੋ, ਇਸ ਲਈ ਝੂਠ ਸੰਗ ਵਿੱਚ ਕਦੇ ਨਹੀਂ ਆਣਾ। ਪ੍ਰਸ਼ਨ ਹੈ, ਤੁਸੀਂ ਬੱਚਿਆਂ ਦੀ ਬੁੱਧੀ ਕਿਸ ਆਧਾਰ ਤੇ ਸਦਾ ਬੇਹੱਦ ਵਿੱਚ ਟਿਕ ਸਕਦੀ ਹੈ? ਤੁਸੀਂ ਬੱਚਿਆਂ ਦੀ ਬੁੱਧੀ ਕਿਸ ਆਧਾਰ ਤੇ ਸਦਾ ਬੇਹੱਦ ਵਿੱਚ ਟਿਕ ਸਕਦੀ ਹੈ? ਉੱਤਰ, ਬੁੱਧੀ ਵਿੱਚ ਸਵਦਰਸ਼ਨ ਚੱਕਰ ਫਿਰਦਾ ਰਹੇ। ਜੋ ਕੁਝ ਡਰਾਮਾ ਵਿੱਚ ਚੱਲ ਰਿਹਾ ਹੈ ਇਹ ਸਭ ਨੂੰਤ ਹੈ, ਸੈਕਿੰਡ ਦਾ ਵੀ ਫਰਕ ਨਹੀਂ ਪੈ ਸਕਦਾ। ਵਰਲਡ ਦੀ ਹਿਸਟਰੀ ਜੀਓਗ੍ਰਾਫੀ ਰਿਪੀਟ ਹੋਣੀ ਹੈ। ਇਹ ਗੱਲ ਬੁੱਧੀ ਵਿੱਚ ਚੰਗੀ ਤਰ੍ਹਾਂ ਆ ਜਾਵੇ ਤਾਂ ਬੇਹੱਦ ਵਿੱਚ ਟਿਕ ਸਕਦੇ ਹੋ। ਬੇਹੱਦ ਵਿੱਚ ਟਿਕਣ ਦੇ ਲਈ ਧਿਆਨ ਰਹੇ, ਹੁਣ ਵਿਨਾਸ਼ ਹੋਣਾ ਹੈ, ਵਾਪਸ ਘਰ ਜਾਣਾ ਹੈ, ਪਾਵਨ ਬਣ ਕੇ ਅਸੀਂ ਘਰ ਜਾਵਾਂਗੇ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਪ੍ਰਤੀ ਰੂਹਾਨੀ ਬਾਪ ਬੈਠ ਸਮਝਾਉਂਦੇ ਨੇ। ਸਮਝਾਉਂਦੇ ਉਹਨਾਂ ਨੂੰ ਨੇ ਜੋ ਬੇਸਮਝ ਨੇ। ਸਕੂਲ ਵਿੱਚ ਟੀਚਰ ਪੜ੍ਹਾਉਂਦੇ ਨੇ ਕਿਉਂਕਿ ਬੱਚੇ ਬੇਸਮਝ ਨੇ। ਬੱਚੇ ਪੜ੍ਹਾਈ ਤੋਂ ਸਮਝ ਜਾਂਦੇ ਨੇ, ਤੁਸੀਂ ਬੱਚੇ ਵੀ ਪੜ੍ਹਾਈ ਤੋਂ ਸਮਝ ਜਾਂਦੇ ਹੋ। ਸਾਨੂੰ ਪੜ੍ਹਾਉਣ ਵਾਲਾ ਕੌਣ ਹੈ ਇਹ ਕਦੇ ਭੁੱਲੋ ਨਹੀਂ। ਪੜ੍ਹਾਉਣ ਵਾਲਾ ਟੀਚਰ ਸੁਪਰੀਮ ਬਾਪ, ਉਹਨਾਂ ਦੀ ਮੱਤ ਤੇ ਚੱਲਣਾ ਹੈ, ਸ੍ਰੇਸ਼ਟ ਬਣਨਾ ਹੈ। ਸ੍ਰੇਸ਼ਟ ਤੇ ਸ੍ਰੇਸ਼ਟ ਹੁੰਦੇ ਨੇ ਸੂਰਜਵੰਸ਼ੀ, ਭਲੇ ਚੰਦਰਵੰਸ਼ੀ ਵੀ ਸ੍ਰੇਸ਼ਟ ਨੇ, ਪਰ ਇਹ ਨੇ ਸ੍ਰੇਸ਼ਟ ਤੇ ਸ੍ਰੇਸ਼ਟ। ਤੁਸੀਂ ਇੱਥੇ ਆਏ ਹੋ ਸ੍ਰੇਸ਼ਟ ਤੇ ਸ੍ਰੇਸ਼ਟ ਬਣਨ ਦੇ ਲਈ। ਤੁਸੀਂ ਬੱਚੇ ਜਾਣਦੇ ਹੋ ਸਾਨੂੰ ਅਜਿਹਾ ਬਣਨਾ ਹੈ। ਅਜਿਹਾ ਸਕੂਲ 5000 ਵਰੇ ਬਾਅਦ ਹੀ ਖੁੱਲਦਾ ਹੈ। ਇੱਥੇ ਤੁਸੀਂ ਸਮਝ ਕੇ ਬੈਠੇ ਹੋ। ਇਹ ਸੱਚਮੁੱਚ ਸੱਤ ਦਾ ਸੰਗ ਹੈ। ਸੱਤ ਹੈ ਉੱਚੇ ਤੇ ਉੱਚਾ, ਉਸ ਦਾ ਤੁਹਾਨੂੰ ਸੰਗ ਹੈ। ਉਹ ਬੈਠ ਕੇ ਸਤਯੁਗ ਦਾ ਸ੍ਰੇਸ਼ਟ ਤੇ ਸ੍ਰੇਸ਼ਟ ਦੇਵਤਾ ਬਣਾਉਂਦੇ ਨੇ, ਅਰਥਾਤ ਫੁੱਲ ਬਣਾਉਂਦੇ ਨੇ। ਤੁਸੀਂ ਕੰਡਿਆਂ ਤੋਂ ਫੁੱਲ ਬਣਦੇ ਜਾਂਦੇ ਹੋ। ਕੋਈ ਫੌਰਨ ਬਣ ਜਾਂਦੇ, ਕਿਸੇ ਨੂੰ ਟਾਈਮ ਲੱਗਦਾ ਹੈ। ਬੱਚੇ ਜਾਣਦੇ ਨੇ ਇਹ ਹੈ ਸੰਗਮ ਯੁੱਗ। ਸੋ ਵੀ ਸਿਰਫ ਬੱਚੇ ਜਾਣਦੇ ਨੇ। ਨਿਸ਼ਚੈ ਹੈ ਇਹ ਪੁਰਸ਼ੋਤਮ ਬਣਨ ਦਾ ਯੁੱਗ ਹੈ। ਪੁਰਸ਼ੋਤਮ ਵੀ ਕਿਹੜਾ? ਉੱਚ ਤੇ ਉੱਚ। ਆਦਿ ਸਨਾਤਨ ਦੇਵੀ ਦੇਵਤਾ ਧਰਮ ਦੇ ਜੋ ਮਹਾਰਾਜਾ ਮਹਾਰਾਣੀ ਨੇ, ਉਹ ਬਣਨ ਦੇ ਲਈ ਤੁਸੀਂ ਇੱਥੇ ਆਏ ਹੋ। ਤੁਸੀਂ ਸਮਝਦੇ ਹੋ ਅਸੀਂ ਆਏ ਹਾਂ ਬੇਹੱਦ ਦੇ ਬਾਪ ਤੋਂ ਬੇਹੱਦ ਦਾ ਸਤਯੁਗੀ ਸੁੱਖ ਲੈਣ ਦੇ ਲਈ। ਹੱਦ ਦੀਆਂ ਜੋ ਵੀ ਗੱਲਾਂ ਨੇ ਸਭ ਖਤਮ ਹੋ ਜਾਂਦੀਆਂ ਨੇ। ਹੱਦ ਦੇ ਬਾਪ, ਹੱਦ ਦੇ ਭਾਈ, ਚਾਚੇ, ਕਾਕੇ, ਮਾਮੇ, ਹੱਦ ਦੀ ਪਾਈ ਪੈਸੇ ਦੀ ਮਲਕੀਅਤ ਆਦਿ, ਜਿਸ ਵਿੱਚ ਬਹੁਤ ਮੋਹ ਰਹਿੰਦਾ ਹੈ, ਸਭ ਖਲਾਸ ਹੋ ਜਾਣਾ ਹੈ। ਬਾਪ ਸਮਝਾਉਂਦੇ ਨੇ ਇਹ ਮਲਕੀਅਤ ਸਭ ਹੱਦ ਦੀ ਹੈ। ਹੁਣ ਤੁਹਾਨੂੰ ਬੇਹੱਦ ਵਿੱਚ ਚੱਲਣਾ ਹੈ। ਬੇਹੱਦ ਮਲਕੀਅਤ ਪ੍ਰਾਪਤ ਕਰਨ ਦੇ ਲਈ ਤੁਸੀਂ ਇੱਥੇ ਆਏ ਹੋ। ਹੋਰ ਸਭ ਹੈ ਹੱਦ ਦੀਆਂ ਚੀਜ਼ਾਂ। ਸਰੀਰ ਵੀ ਹੱਦ ਦਾ ਹੈ, ਬਿਮਾਰ ਪੈਂਦਾ ਹੈ, ਵਿਨਾਸ਼ ਹੋ ਜਾਂਦਾ ਹੈ, ਅਕਾਲੇ ਮ੍ਰਿਤੂ ਹੋ ਜਾਂਦੀ ਹੈ। ਅੱਜ ਕੱਲ੍ਹ ਤਾਂ ਦੇਖੋ ਕੀ ਕੀ ਬਣਾਉਂਦੇ ਰਹਿੰਦੇ। ਸਾਇੰਸ ਨੇ ਤਾਂ ਕਮਾਲ ਕਰ ਦਿੱਤੀ ਹੈ। ਮਾਇਆ ਦਾ ਪੌਂਪਸ ਕਿਤਨਾ ਹੈ। ਸਾਇੰਸ ਵਾਲੇ ਖੂਬ ਹਿੰਮਤ ਕਰ ਰਹੇ ਨੇ। ਜਿਨ੍ਹਾਂ ਕੋਲ ਬਹੁਤ ਮਹਿਲ ਮਾੜੀਆਂ ਨੇ, ਉਹ ਤਾਂ ਸਮਝਦੇ ਨੇ ਸਾਡੇ ਲਈ ਇੱਥੇ ਹੀ ਸਤਯੁਗ ਹੈ। ਇਹ ਨਹੀਂ ਸਮਝਦੇ ਕਿ ਸਤਯੁਗ ਵਿੱਚ ਇੱਕ ਧਰਮ ਹੁੰਦਾ ਹੈ, ਉਹ ਨਵੀਂ ਦੁਨੀਆ ਹੁੰਦੀ ਹੈ। ਬਾਪ ਕਹਿੰਦੇ ਨੇ ਬਿਲਕੁਲ ਹੀ ਬੇਸਮਝ ਨੇ। ਤੁਸੀਂ ਕਿੰਨੇ ਸਮਝਦਾਰ ਬਣਦੇ ਹੋ, ਉੱਪਰ ਚੜ੍ਹਦੇ ਹੋ, ਫਿਰ ਸੀੜ੍ਹੀ ਹੇਠਾਂ ਉਤਰਦੇ ਹੋ। ਸਤਯੁਗ ਵਿੱਚ ਤੁਸੀਂ ਸਮਝਦਾਰ ਸੀ, ਫਿਰ 84 ਜਨਮ ਲੈਂਦੇ ਲੈਂਦੇ ਬੇਸਮਝ ਬਣਦੇ ਹੋ। ਹੁਣ ਬਾਪ ਆ ਕੇ ਸਮਝਦਾਰ ਬਣਾਉਂਦੇ ਨੇ, ਜਿਸ ਨੂੰ ਪਾਰਸ ਬੁੱਧੀ ਕਹਿੰਦੇ ਨੇ। ਤੁਸੀਂ ਜਾਣਦੇ ਹੋ ਅਸੀਂ ਪਾਰਸ ਬੁੱਧੀ ਬਹੁਤ ਸਮਝਦਾਰ ਸੀ। ਗੀਤ ਵੀ ਹੈ ਨਾ, ਬਾਬਾ ਤੁਸੀਂ ਜੋ ਵਰਸਾ ਦਿੰਦੇ ਹੋ, ਸਾਰੀ ਜ਼ਮੀਨ ਆਸਮਾਨ ਦੇ ਅਸੀਂ ਮਾਲਿਕ ਬਣ ਜਾਂਦੇ ਹਾਂ। ਸਾਡੇ ਤੋਂ ਕੋਈ ਖੋ ਨਹੀਂ ਸਕਦਾ, ਕੋਈ ਦਾ ਦਖਲ ਨਹੀਂ ਹੋ ਸਕਦਾ। ਬਾਪ ਬਹੁਤ ਬਹੁਤ ਦਿੰਦੇ ਨੇ, ਉਸ ਤੋਂ ਜ਼ਿਆਦਾ ਹੋਰ ਕੋਈ ਝੋਲੀ ਭਰ ਨਾ ਸਕੇ। ਜਦੋਂ ਅਜਿਹਾ ਬਾਪ ਮਿਲਿਆ ਜਿਸ ਨੂੰ ਅੱਧਾ ਕਲਪ ਯਾਦ ਕੀਤਾ, ਦੁੱਖ ਵਿੱਚ ਸਿਮਰਨ ਕਰਦੇ ਨੇ ਨਾ। ਜਦੋਂ ਸੁੱਖ ਮਿਲ ਜਾਂਦਾ ਸਿਮਰਨ ਕਰਨ ਦੀ ਦਰਕਾਰ ਨਹੀਂ। ਦੁੱਖ ਵਿੱਚ ਸਭ ਸਿਮਰਨ ਕਰਦੇ ਨੇ। ਹਾਏ ਰਾਮ ਅਜਿਹੇ ਜੇ ਅਕਸ਼ਰ ਬੋਲਦੇ ਨੇ। ਸਤਯੁਗ ਵਿੱਚ ਅਜਿਹਾ ਕੋਈ ਅਕਸ਼ਰ ਬੋਲਦਾ ਨਹੀਂ। ਤੁਸੀਂ ਬੱਚੇ ਇੱਥੇ ਆਏ ਹੋ ਬਾਪ ਦੇ ਸਨਮੁਖ ਪੜ੍ਹਨ ਦੇ ਲਈ। ਬਾਪ ਦੇ ਡਾਇਰੈਕਟ ਵਰਸਸ ਸੁਣਦੇ ਹੋ। ਇਨਡਾਇਰੈਕਟ ਗਿਆਨ ਬਾਪ ਦਿੰਦੇ ਨੇ। ਬਾਪ ਤਾਂ ਡਾਇਰੈਕਟ ਦਿੰਦੇ ਨੇ, ਗਿਆਨ ਵੀ ਡਾਇਰੈਕਟ ਮਿਲਦਾ ਹੈ। ਬਾਪ ਨੂੰ ਆਉਣਾ ਪੈਂਦਾ ਹੈ। ਕਹਿੰਦੇ ਨੇ ਮਿੱਠੇ ਮਿੱਠੇ ਬੱਚਿਆਂ ਕੋਲ ਆਇਆ ਹਾਂ। ਮੈਨੂੰ ਬੁਲਾਉਂਦੇ ਹੀ ਨੇ ਉਹ ਬਾਪ ਦਾਦਾ। ਬਾਪ ਵੀ ਰਿਸਪੌਂਸ ਕਰਦੇ ਨੇ ਉਹ ਬੱਚੇ। ਹੁਣ ਚੰਗੀ ਤਰ੍ਹਾਂ ਮੈਨੂੰ ਯਾਦ ਕਰੋ, ਭੁੱਲੋ ਨਾ। ਮਾਇਆ ਦੇ ਵਿਘਨ ਤਾਂ ਬਹੁਤ ਆਣਗੇ, ਤੁਹਾਡੀ ਪੜ੍ਹਾਈ ਛੁਡਾ ਕੇ ਤੁਹਾਨੂੰ ਦੇਹ ਅਭਿਮਾਨ ਵਿੱਚ ਲੈ ਕੇ ਜਾਣਗੇ। ਇਸ ਲਈ ਖਬਰਦਾਰ ਰਹੋ। ਇਹ ਸੱਚਾ ਸੱਚਾ ਸਤਸੰਗ ਹੈ ਉੱਪਰ ਚੜ੍ਹਨ ਦਾ। ਉਹ ਸਭ ਸਤਸੰਗ ਹੁੰਦੇ ਨੇ ਉਤਰਾਈ ਦੇ। ਸੱਤ ਦਾ ਸੰਗ ਇੱਕ ਵਾਰ ਹੀ ਹੁੰਦਾ ਹੈ, ਝੂਠ ਸੰਗ ਜਨਮ ਜਨਮਾਂਤਰ ਅਨੇਕ ਵਾਰ ਹੁੰਦਾ ਆਇਆ ਹੈ। ਬਾਬਾ ਕਹਿੰਦੇ ਨੇ ਬੱਚਿਆਂ ਨੂੰ, ਬੱਚੇ ਇਹ ਤੁਹਾਡਾ ਅੰਤਿਮ ਜਨਮ ਹੈ, ਹੁਣ ਉੱਥੇ ਚੱਲਣਾ ਹੈ। ਜਿੱਥੇ ਜਾਓਗੇ ਉੱਥੇ ਕੋਈ ਅਪ੍ਰਾਪਤ ਵਸਤੂ ਨਹੀਂ। ਹੁਣ ਤੁਸੀਂ ਪੁਰਸ਼ਾਰਥ ਕਰ ਰਹੇ ਹੋ। ਇਹ ਬਾਬਾ ਜੋ ਕਹਿੰਦੇ ਨੇ ਤੁਸੀਂ ਹੁਣ ਸੁਣਦੇ ਹੋ। ਉੱਥੇ ਕੁਝ ਪਤਾ ਨਹੀਂ ਪਏਗਾ ਹੁਣ ਤੁਸੀਂ ਕਿੱਥੇ ਜਾਂਦੇ ਹੋ। ਆਪਣੇ ਸੁੱਖ ਧਾਮ ਵਿੱਚ। ਸੁੱਖ ਧਾਮ ਤੁਹਾਡਾ ਸੀ, ਤੁਸੀਂ ਸੁੱਖ ਧਾਮ ਵਿੱਚ ਸੀ, ਹੁਣ ਦੁੱਖ ਧਾਮ ਵਿੱਚ ਹੋ। ਬਾਬਾ ਨੇ ਬਹੁਤ ਬਹੁਤ ਸਹਿਜ ਰਸਤਾ ਦੱਸਿਆ, ਮੈਨੂੰ ਯਾਦ ਕਰੋ। ਸਾਡਾ ਘਰ ਹੈ ਸ਼ਾਂਤੀ ਧਾਮ, ਉੱਥੋਂ ਅਸੀਂ ਸਵਰਗ ਵਿੱਚ ਆਵਾਂਗੇ। ਹੋਰ ਕੋਈ ਸਵਰਗ ਵਿੱਚ ਆਉਂਦਾ ਨਹੀਂ ਸਿਵਾਏ ਤੁਹਾਡੇ। ਤੁਸੀਂ ਹੀ ਸਿਮਰਨ ਕਰੋਗੇ। ਅਸੀਂ ਪਹਿਲੇ ਸੁੱਖ ਵਿੱਚ ਜਾਂਦੇ ਹਾਂ, ਫਿਰ ਦੁੱਖ ਵਿੱਚ। ਕਲਯੁਗ ਵਿੱਚ ਸੁੱਖ ਧਾਮ ਹੁੰਦਾ ਨਹੀਂ, ਸੁੱਖ ਮਿਲਦਾ ਹੀ ਨਹੀਂ। ਇਸ ਲਈ ਸੰਨਿਆਸੀ ਵੀ ਕਹਿ ਦਿੰਦੇ, ਸੁੱਖ ਤਾਂ ਕਾਗ ਵਿਸ਼ਟਾ ਸਮਾਨ ਹੈ। ਹੁਣ ਬੱਚੇ ਸਮਝਦੇ ਨੇ ਬਾਬਾ ਆਏ ਹੋਏ ਨੇ ਸਾਨੂੰ ਘਰ ਲੈ ਜਾਣ ਦੇ ਲਈ, ਪਤਿਤਾਂ ਨੂੰ ਪਾਵਨ ਬਣਾ ਕੇ ਲੈ ਜਾਣਗੇ। ਪਾਵਨ ਬਣਾਂਗੇ ਯਾਦ ਦੀ ਯਾਤਰਾ ਨਾਲ। ਯਾਦ ਵਿੱਚ ਬਹੁਤ ਬੱਚੇ ਉੱਪਰ ਹੇਠਾਂ ਹੁੰਦੇ ਰਹਿੰਦੇ ਨੇ। ਕੋਈ ਤਾਂ ਬਿਮਾਰ ਪੈ ਜਾਂਦੇ ਤਾਂ ਵਾਪਸ ਆ ਜਾਂਦੇ। ਇੱਥੇ ਵੀ ਐਵੇਂ ਨੇ। ਇਹ ਰੂਹਾਨੀ ਯਾਤਰਾ ਹੈ। ਅੰਤ ਮਤੇ ਸੋ ਗਤੀ ਹੋ ਜਾਵੇਗੀ। ਅਸੀਂ ਆਪਣੇ ਸ਼ਾਂਤੀ ਧਾਮ ਘਰ ਜਾ ਰਹੇ ਹਾਂ। ਹੈ ਬੜਾ ਸਹਿਜ, ਪਰ ਮਾਇਆ ਘੜੀ ਘੜੀ ਭੁਲਾ ਦਿੰਦੀ ਹੈ। ਤੁਹਾਡੀ ਯੁੱਧ ਮਾਇਆ ਦੇ ਨਾਲ ਹੈ। ਬਾਬਾ ਤਾਂ ਬਹੁਤ ਸਹਿਜ ਸਮਝਾਉਂਦੇ ਨੇ। ਹੁਣ ਅਸੀਂ ਸ਼ਾਂਤੀ ਧਾਮ ਜਾਂਦੇ ਹਾਂ, ਬਾਪ ਨੂੰ ਯਾਦ ਕਰਦੇ ਹਾਂ, ਦੈਵੀ ਗੁਣ ਧਾਰਨ ਕਰਦੇ ਹਾਂ, ਪਵਿੱਤਰ ਬਣਦੇ ਹਾਂ। ਤਿੰਨ ਚਾਰ ਗੱਲਾਂ ਮੁੱਖ ਨੇ ਜੋ ਬੁੱਧੀ ਵਿੱਚ ਰੱਖਣੀ ਹੈ। ਵਿਨਾਸ਼ ਤਾਂ ਹੋਣਾ ਹੀ ਹੈ। 5000 ਵਰੇ ਪਹਿਲੇ ਵੀ ਅਸੀਂ ਗਏ ਸੀ, ਫਿਰ ਪਹਿਲੇ ਪਹਿਲੇ ਅਸੀਂ ਹੀ ਆਵਾਂਗੇ। ਗਾਇਨ ਵੀ ਹੈ ਨਾ, ਰਾਮ ਗਇਓ ਰਾਵਣ ਗਇਓ ਜਾਕੋ ਬਹੁ ਪਰਿਵਾਰ। ਜਾਣਾ ਸਭ ਨੂੰ ਹੈ ਸ਼ਾਂਤੀ ਧਾਮ। ਤੁਸੀਂ ਜੋ ਪੜ੍ਹਦੇ ਹੋ ਉਸ ਪੜ੍ਹਾਈ ਅਨੁਸਾਰ ਪਦਵੀ ਪਾਉਂਦੇ ਹੋ।
ਤੁਹਾਡੀ ਏਮ ਆਬਜੈਕਟ ਸਾਹਮਣੇ ਖੜੀ ਹੈ। ਕੋਈ ਕਹੇ ਸਾਖਸ਼ਾਤਕਾਰ ਕਰੀਏ, ਇਹ ਚਿੱਤਰ ਸ਼੍ਰੀ ਲਕਸ਼ਮੀ ਨਾਰਾਇਣ ਦਾ, ਇਹ ਸਾਖਸ਼ਾਤਕਾਰ ਨਹੀਂ ਤਾਂ ਕੀ ਹੈ? ਇਸ ਦੇ ਸਿਵਾਏ ਕਿਸ ਦਾ ਸਾਖਸ਼ਾਤਕਾਰ ਕਰਨਾ ਹੈ? ਬੇਹੱਦ ਦੇ ਬਾਪ ਦਾ। ਹੋਰ ਕੋਈ ਸਾਖਸ਼ਾਤਕਾਰ ਕੋਈ ਕੰਮ ਦਾ ਨਹੀਂ ਹੈ। ਬਾਪ ਦਾ ਸਾਖਸ਼ਾਤਕਾਰ ਚਾਹੁੰਦੇ ਨੇ। ਬਾਪ ਤੋਂ ਮਿੱਠੀ ਕੋਈ ਹੋਰ ਚੀਜ਼ ਹੈ ਹੀ ਨਹੀਂ। ਹੁਣ ਸਮਝ ਮਿਲੀ ਹੈ, ਤੁਸੀਂ ਬਾਪ ਨੂੰ ਜਾਣ ਗਏ ਹੋ। ਬਾਪ ਕਹਿੰਦੇ ਮਿੱਠੇ ਬੱਚੇ, ਪਹਿਲੇ ਆਪਣਾ ਸਾਖਸ਼ਾਤਕਾਰ ਕੀਤਾ ਹੈ। ਆਤਮਾ ਕਹਿੰਦੀ ਹੈ ਅਸੀਂ ਤਾਂ ਬਾਬਾ ਦਾ ਸਾਖਸ਼ਾਤਕਾਰ ਕਰੀਏ, ਪਹਿਲੇ ਆਪਣਾ ਸਾਖਸ਼ਾਤਕਾਰ ਕਰੋ। ਇਹ ਬੱਚੇ ਜਾਣ ਗਏ ਨੇ, ਸਮਝ ਮਿਲ ਗਈ, ਅਸੀਂ ਆਤਮਾ ਹਾਂ, ਸਾਡਾ ਘਰ ਹੈ ਸ਼ਾਂਤੀ ਧਾਮ, ਉੱਥੋਂ ਅਸੀਂ ਇੱਥੇ ਆਏ ਹਾਂ ਪਾਠ ਵਜਾਉਣ ਦੇ ਲਈ। ਡਰਾਮਾ ਪਲਾਨ ਅਨੁਸਾਰ ਪਹਿਲੇ ਅਸੀਂ ਸਤਯੁਗ ਵਿੱਚ, ਪਹਿਲੇ ਅਸੀਂ ਸ਼ਾਂਤੀ ਧਾਮ ਵਿੱਚ ਜਾਵਾਂਗੇ, ਫਿਰ ਸਤਯੁਗ ਦੇ ਆਦਿ ਵਿੱਚ ਵੀ ਪਹਿਲੇ ਅਸੀਂ ਆਂਦੇ ਹਾਂ। ਆਦਿ ਤੇ ਅੰਤ ਦਾ ਇਹ ਖੇਡ ਬਣਿਆ ਹੋਇਆ ਹੈ। ਪੁਰਸ਼ੋਤਮ ਸੰਗਮ ਯੁੱਗ ਵਿਚਾਲੇ ਆਂਦਾ ਹੈ। ਇਸ ਵਿੱਚ ਸਿਰਫ ਬ੍ਰਾਹਮਣ ਹੀ ਹੁੰਦੇ ਨੇ, ਹੋਰ ਕੋਈ ਨਹੀਂ। ਕਲਯੁਗ ਵਿੱਚ ਅਨੇਕਾਂ ਅਨੇਕ ਧਰਮ ਕੁਲ ਆਦਿ ਨੇ। ਸਤਯੁਗ ਵਿੱਚ ਇੱਕ ਡਿਨਾਇਸਟੀ ਹੋਏਗੀ, ਰਾਜਧਾਨੀ ਹੋਏਗੀ। ਇਹ ਤਾਂ ਸਹਿਜ ਹੈ ਨਾ। ਇਸ ਸਮੇਂ ਤੁਸੀਂ ਸੰਗਮਯੁਗੀ ਈਸ਼ਵਰੀय ਪਰਿਵਾਰ ਦੇ ਹੋ। ਤੁਸੀਂ ਨਾ ਸਤਯੁਗੀ ਹੋ ਨਾ ਕਲਯੁਗੀ, ਇਹ ਵੀ ਜਾਣਦੇ ਹੋ। ਕਲਪ ਕਲਪ ਬਾਪ ਆ ਕੇ ਅਜਿਹੀ ਪੜ੍ਹਾਈ ਪੜ੍ਹਾਉਂਦੇ ਨੇ। ਇੱਥੇ ਤੁਸੀਂ ਬੈਠੇ ਹੋ, ਇਹ ਸਮ੍ਰਿਤੀ ਵਿੱਚ ਆਣਾ ਚਾਹੀਦਾ ਹੈ। ਸ਼ਾਂਤੀ ਧਾਮ, ਸੁੱਖ ਧਾਮ, ਇਹ ਹੈ ਦੁੱਖ ਧਾਮ। ਇਸ ਦੁੱਖ ਧਾਮ ਦਾ ਹੈ ਵੈਰਾਗ ਅਥਵਾ ਸੰਨਿਆਸ ਬੁੱਧੀ ਨਾਲ। ਉਹ ਕੋਈ ਬੁੱਧੀ ਨਾਲ ਸੰਨਿਆਸ ਨਹੀਂ ਕਰਦੇ, ਉਹ ਤਾਂ ਘਰ-ਬਾਰ ਛੋੜ ਕੇ ਸੰਨਿਆਸ ਕਰਦੇ ਨੇ। ਤੁਹਾਨੂੰ ਬਾਬਾ ਨੇ ਕਦੇ ਨਹੀਂ ਕਿਹਾ ਘਰ-ਬਾਰ ਛੋੜੋ। ਐਨਾ ਜ਼ਰੂਰ ਹੈ ਭਾਰਤ ਦੀ ਸੇਵਾ ਕਰਨੀ ਹੈ ਜਾਂ ਆਪਣੀ ਸੇਵਾ ਤਾਂ ਘਰ ਵਿੱਚ ਰਹਿ ਕੇ ਵੀ ਕਰ ਸਕਦੇ ਹੋ। ਪੜ੍ਹਨ ਲਈ ਆਣਾ ਜ਼ਰੂਰ ਹੈ, ਫਿਰ ਹੁਸ਼ਿਆਰ ਹੋ ਕੇ ਹੋਰਾਂ ਨੂੰ ਵੀ ਆਪ ਸਮਾਨ ਬਣਾਉਣਾ ਹੈ। ਟਾਈਮ ਬਹੁਤ ਥੋੜਾ ਹੈ। ਗਾਇਨ ਵੀ ਹੈ, ਬਹੁਤ ਗਈ ਥੋੜੀ ਰਹੀ, ਥੋੜੀ ਦੀ ਵੀ ਥੋੜੀ। ਦੁਨੀਆ ਦੇ ਮਨੁੱਖ ਤਾਂ ਬਿਲਕੁਲ ਹੀ ਘੋਰ ਹਨੇਰੇ ਵਿੱਚ ਨੇ, ਸਮਝਦੇ ਨੇ ਹਲੇ ਕਲਯੁਗ ਜਾਣ ਨੂੰ 40,000 ਵਰੇ ਪੜੇ ਨੇ। ਤੁਹਾਨੂੰ ਬਾਪ ਸਮਝਾਉਂਦੇ ਨੇ, ਬੱਚੇ ਹੁਣ ਬਹੁਤ ਥੋੜਾ ਟਾਈਮ ਹੈ, ਤੁਹਾਨੂੰ ਬੇਹੱਦ ਵਿੱਚ ਟਿਕਣਾ ਹੈ। ਸਾਰੀ ਦੁਨੀਆ ਵਿੱਚ ਜੋ ਕੁਝ ਚੱਲ ਰਿਹਾ ਹੈ ਸਭ ਡਰਾਮਾ ਦੀ ਨੋਂਦ ਹੈ। ਜੋ ਮਿਸਲ ਡਰਾਮਾ ਚੱਲ ਰਿਹਾ ਹੈ, ਵਰਲਡ ਦੀ ਹਿਸਟਰੀ ਜੀਓਗ੍ਰਾਫੀ ਰਿਪੀਟ ਹੋ ਰਹੀ ਹੈ। ਉਹੀ ਆ ਕੇ ਪੜ੍ਹਨਗੇ ਜੋ ਸਤਯੁਗ ਵਿੱਚ ਜਾਣ ਵਾਲੇ ਹੋਣਗੇ। ਤੁਸੀਂ ਅਨੇਕ ਵਾਰ ਪੜ੍ਹਿਆ ਹੈ, ਤੁਸੀਂ ਆਪਣਾ ਸਵਰਗ ਸਥਾਪਨ ਕਰਦੇ ਹੋ ਸ਼੍ਰੀਮਤ ਤੇ, ਇਹ ਵੀ ਜਾਣਦੇ ਹੋ ਉੱਚੇ ਤੇ ਉੱਚਾ ਬਾਪ ਭਾਰਤ ਵਿੱਚ ਹੀ ਆਉਂਦੇ ਨੇ। ਕਲਪ ਪਹਿਲੇ ਵੀ ਆਏ ਸੀ। ਤੁਸੀਂ ਕਹੋਗੇ ਕਲਪ ਕਲਪ ਅਜਿਹਾ ਬਾਪ ਆਉਂਦੇ ਨੇ, ਕਹਿੰਦੇ ਨੇ ਹਾਂ ਮੈਂ ਆ ਕੇ ਕਲਪ ਕਲਪ ਐਵੇਂ ਹੀ ਸਥਾਪਨਾ ਕਰਾਂਗਾ। ਵਿਨਾਸ਼ ਤੁਸੀਂ ਦੇਖਦੇ ਹੋ, ਤੁਹਾਡੀ ਬੁੱਧੀ ਵਿੱਚ ਸਭ ਬੈਠ ਜਾਂਦਾ ਹੈ। ਸਥਾਪਨਾ ਵਿਨਾਸ਼ ਪਾਲਣਾ ਦਾ ਕਰਤੱਵ ਹੈ। ਇਹ ਸਭ ਕਿਵੇਂ ਹੁੰਦਾ ਹੈ ਤੁਸੀਂ ਜਾਣਦੇ ਹੋ, ਫਿਰ ਹੋਰਾਂ ਨੂੰ ਵੀ ਸਮਝਾਣਾ ਹੈ। ਅੱਗੇ ਇਹਨਾਂ ਗੱਲਾਂ ਨੂੰ ਨਹੀਂ ਜਾਣਦੇ ਸੀ। ਵਰਲਡ ਦੀ ਹਿਸਟਰੀ ਜੀਓਗ੍ਰਾਫੀ ਨੂੰ ਯਥਾਰਥ ਰੀਤੀ ਜਾਣਨਾ ਹੈ। ਮਨੁੱਖ ਕਿਵੇਂ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਦੇ ਨੇ, ਇਹ ਸਾਰੀਆਂ ਗੱਲਾਂ ਬਾਪ ਬੈਠ ਬੱਚਿਆਂ ਨੂੰ ਸਮਝਾਉਂਦੇ ਨੇ। ਤੁਸੀਂ ਫਿਰ ਹੋਰਾਂ ਨੂੰ ਸਮਝਾਣਾ ਹੈ। ਤੁਸੀਂ ਬੱਚੇ ਹੁਣ ਪਾਰਸ ਬੁੱਧੀ ਬਣ ਰਹੇ ਹੋ। ਸਤਯੁਗ ਵਿੱਚ ਹੁੰਦੇ ਨੇ ਪਾਰਸ ਬੁੱਧੀ। ਇੱਥੇ ਹੈ ਪੁਰਸ਼ੋਤਮ ਸੰਗਮ ਯੁੱਗ, ਇਸ ਨੂੰ ਗੀਤਾ ਐਪੀਸੋਡ ਕਿਹਾ ਜਾਂਦਾ। ਤੁਸੀਂ ਪੱਥਰ ਬੁੱਧੀ ਤੋਂ ਪਾਰਸ ਬੁੱਧੀ ਬਣਦੇ ਹੋ। ਗੀਤਾ ਸੁਣਾਉਣ ਵਾਲਾ ਖੁਦ ਭਗਵਾਨ ਹੈ, ਮਨੁੱਖ ਨਹੀਂ ਸੁਣਾਉਂਦੇ। ਤੁਸੀਂ ਆਤਮਾਵਾਂ ਸੁਣਦੀਆਂ ਹੋ, ਫਿਰ ਹੋਰਾਂ ਨੂੰ ਸੁਣਾਉਂਦੀਆਂ ਹੋ। ਇਸ ਨੂੰ ਕਿਹਾ ਜਾਂਦਾ ਰੂਹਾਨੀ ਨੌਲੇਜ। ਜੋ ਰੂਹਾਨੀ ਭਾਈਆਂ ਨੂੰ ਸੁਣਾਉਂਦੇ ਹੋ, ਵਿਰਤੀ ਨੂੰ ਪਾਉਂਦੇ ਰਹਿੰਦੇ ਹੋ। ਤੁਸੀਂ ਜਾਣਦੇ ਹੋ ਬਾਬਾ ਆ ਕੇ ਸੂਰਜਵੰਸ਼ੀ ਚੰਦਰਵੰਸ਼ੀ ਡਿਨਾਇਸਟੀ ਸਥਾਪਨ ਕਰਦੇ ਨੇ। ਕਿਸ ਦੇ ਦੁਆਰਾ? ਬ੍ਰਹਮਾ ਮੁਖ ਦੇ ਦੁਆਰਾ। ਬ੍ਰਹਮਾ ਮੁਖ ਵੰਸ਼ਾਵਲੀ ਬ੍ਰਾਹਮਣ ਕੁਲਭੂਸ਼ਣਾ ਦੇ ਦੁਆਰਾ ਬਾਪ ਸ਼੍ਰੀਮਤ ਦਿੰਦੇ ਨੇ। ਇਹ ਸਭ ਸਮਝਣ ਦੀਆਂ ਗੱਲਾਂ ਨੇ, ਦਿਲ ਤੇ ਨੋਟ ਕਰਨਾ ਹੈ। ਇਹ ਤਾਂ ਬੜਾ ਸਹਿਜ ਹੈ। ਇਹ ਹੈ ਦੁੱਖ ਧਾਮ। ਹੁਣ ਸਾਨੂੰ ਵਾਪਿਸ ਘਰ ਜਾਣਾ ਹੈ। ਕਲਯੁਗ ਤੋਂ ਬਾਅਦ ਹੁੰਦਾ ਹੈ ਸਤਯੁਗ। ਗੱਲ ਬੜੀ ਛੋਟੀ ਤੇ ਸਹਿਜ ਹੈ। ਇਹ ਹੈ ਦੁੱਖ ਧਾਮ। ਤੁਸੀਂ ਭਲੇ ਨਾ ਪੜੋ, ਕੋਈ ਹਰਜਾ ਨਹੀਂ। ਜੋ ਪੜ੍ਹਨਾ ਜਾਣਦੇ ਨੇ ਉਹਨਾਂ ਨੂੰ ਫਿਰ ਸੁਣਨਾ ਚਾਹੀਦਾ ਹੈ। ਸ਼ਿਵ ਬਾਬਾ ਹੈ ਸਭ ਆਤਮਾਵਾਂ ਦਾ ਬਾਪ। ਹੁਣ ਉਹਨਾਂ ਤੋਂ ਵਰਸਾ ਲੈਣਾ ਹੈ।
ਬਾਪ ਤੇ ਨਿਸ਼ਚੈ ਕਰੋਗੇ ਤਾਂ ਹੀ ਤਾਂ ਵਰਸਾ ਮਿਲੇਗਾ। ਅੰਦਰ ਵਿੱਚ ਅਜਪਾ ਜਾਪ ਚੱਲਦਾ ਰਹੇ। ਸ਼੍ਰੀ ਬਾਬਾ ਤੋਂ ਬੇਹੱਦ ਸਵਰਗ ਦਾ ਸੁੱਖ ਮਿਲ ਰਿਹਾ ਹੈ, ਇਸ ਲਈ ਸ਼੍ਰੀ ਬਾਬਾ ਨੂੰ ਜ਼ਰੂਰ ਯਾਦ ਕਰਨਾ ਹੈ। ਸਭ ਦਾ ਹੱਕ ਹੈ ਬੇਹੱਦ ਦੇ ਬਾਪ ਤੋਂ ਵਰਸਾ ਲੈਣ ਦਾ। ਜਿਵੇਂ ਹੱਦ ਦਾ ਬਰਥ ਰਾਈਟ ਮਿਲਦਾ, ਉਵੇਂ ਬੇਹੱਦ ਦਾ ਹੈ। ਸ਼੍ਰੀ ਬਾਬਾ ਤੋਂ ਤੁਹਾਨੂੰ ਸਾਰੇ ਵਿਸ਼ਵ ਦਾ ਰਾਜ ਮਿਲਦਾ ਹੈ। ਛੋਟੇ ਛੋਟੇ ਬੱਚਿਆਂ ਨੂੰ ਵੀ ਇਹ ਸਮਝਾਉਣਾ ਚਾਹੀਦਾ ਹੈ। ਹਰ ਇੱਕ ਆਤਮਾ ਦਾ ਹੱਕ ਹੈ ਬਾਪ ਤੋਂ ਬਰਥ ਰਾਈਟ ਲੈਣ ਦਾ। ਕਲਪ ਕਲਪ ਲੈਂਦੇ ਜ਼ਰੂਰ ਨੇ। ਤੁਸੀਂ ਵਰਸਾ ਲੈਂਦੇ ਹੋ ਜੀਵਨ ਮੁਕਤੀ ਦਾ। ਜਿਨ੍ਹਾਂ ਨੂੰ ਜੀਵਨ ਮੁਕਤੀ ਦਾ ਵਰਸਾ ਮਿਲਦਾ ਉਹ ਤੁਸੀਂ ਹੋ। ਜਿਨ੍ਹਾਂ ਨੂੰ ਮੁਕਤੀ ਦਾ ਵਰਸਾ ਮਿਲਦਾ ਉਹ ਫਿਰ ਬਾਅਦ ਵਿੱਚ ਜੀਵਨ ਮੁਕਤੀ ਵਿੱਚ ਆਂਦੇ ਜ਼ਰੂਰ ਨੇ। ਪਹਿਲਾ ਜਨਮ ਸੁੱਖ ਦਾ ਹੁੰਦਾ ਹੈ। ਤੁਹਾਡਾ ਇਹ 84ਵਾਂ ਜਨਮ ਹੈ। ਇਹ ਨੌਲੇਜ ਸਾਰੀ ਤੁਹਾਡੀ ਬੁੱਧੀ ਵਿੱਚ ਰਹਿਣੀ ਚਾਹੀਦੀ ਹੈ। ਬੇਹੱਦ ਦਾ ਬਾਪ ਸਾਨੂੰ ਪੜ੍ਹਾਉਂਦੇ ਨੇ, ਇਹ ਭੁੱਲੋ ਨਾ। ਦੇਹਧਾਰੀ ਕਦੇ ਗਿਆਨ ਦੇ ਨਾ ਸਕਣ, ਉਹਨਾਂ ਵਿੱਚ ਰੂਹਾਨੀ ਗਿਆਨ ਨਹੀਂ ਹੁੰਦਾ। ਤੁਹਾਨੂੰ ਸਮਝਾਇਆ ਜਾਂਦਾ ਹੈ, ਭਾਈ ਭਾਈ ਸਮਝੋ। ਜੋ ਵੀ ਮਨੁੱਖ ਮਾਤਰ ਹੈ, ਕਿਸੇ ਨੂੰ ਇਹ ਸਿੱਖਿਆ ਨਹੀਂ ਮਿਲਦੀ। ਭਲੇ ਗੀਤਾ ਸੁਣਾਉਂਦੇ ਭਗਵਾਨ ਉਵਾਚ, ਕਾਮ ਮਹਾਸ਼ਤਰੂ ਹੈ, ਇਸ ਤੇ ਜਿੱਤ ਪਾਉਣ ਨਾਲ ਤੁਸੀਂ ਜਗਤ ਜੀਤ ਬਣੋਗੇ, ਪਰ ਸਮਝਦੇ ਨਹੀਂ। ਹੁਣ ਭਗਵਾਨ ਹੈ ਟਰੁੱਥ, ਸਤ। ਦੇਵਤਾ ਵੀ ਭਗਵਾਨ ਤੋਂ ਟਰੁੱਥ ਸਿੱਖੇ। ਸ਼੍ਰੀ ਕ੍ਰਿਸ਼ਨ ਨੇ ਪਦ ਕਿੱਥੋਂ ਪਾਇਆ, ਸ਼੍ਰੀ ਲਕਸ਼ਮੀ ਨਾਰਾਇਣ ਕਿੱਥੋਂ ਬਣੇ, ਕੀ ਕਰਮ ਕੀਤਾ, ਕੋਈ ਦੱਸ ਨਾ ਸਕੇਗਾ। ਹੁਣ ਤੁਸੀਂ ਜਾਣਦੇ ਹੋ ਨਿਰਾਕਾਰ ਬਾਪ ਨੇ ਉਹਨਾਂ ਨੂੰ ਅਜਿਹੇ ਕਰਮ ਸਿਖਾਏ ਬ੍ਰਹਮਾ ਬਾਪ ਦੁਆਰਾ। ਇਹ ਸ੍ਰਿਸ਼ਟੀ ਹੈ ਨਾ। ਹੁਣ ਤੁਸੀਂ ਹੋ ਪ੍ਰਜਾਪਿਤਾ ਬ੍ਰਹਮਾ ਕੁਮਾਰ ਕੁਮਾਰੀਆਂ। ਤੁਹਾਡੇ ਕੋਲ ਨੌਲੇਜ ਹੈ ਰੂਹਾਨੀ ਬਾਪ ਦੀ। ਤੁਸੀਂ ਸਮਝਦੇ ਹੋ ਅਸੀਂ ਭਗਵਾਨ ਨੂੰ ਜਾਣ ਗਏ ਹਾਂ। ਉੱਚੇ ਤੇ ਉੱਚਾ ਉਹ ਨਿਰਾਕਾਰ ਹੈ, ਉਸਦਾ ਸਾਕਾਰ ਰੂਪ ਨਹੀਂ। ਬਾਕੀ ਜੋ ਵੀ ਦੇਖਦੇ ਹੋ ਉਹ ਸਾਕਾਰ ਹੈ। ਮੰਦਿਰਾਂ ਵਿੱਚ ਲਿੰਗ ਦੇਖਦੇ ਹੋ, ਅਰਥਾਤ ਉਹਨਾਂ ਨੂੰ ਸਰੀਰ ਨਹੀਂ। ਐਵੇਂ ਨਹੀਂ ਕਿ ਉਹ ਨਾਮ ਰੂਪ ਤੋਂ ਨਿਆਰਾ ਹੈ। ਹਾਂ, ਹੋਰ ਸਭ ਦੇਹਧਾਰੀਆਂ ਦੇ ਨਾਮ ਪੈਂਦੇ ਨੇ, ਜਨਮ ਪੱਤਰੀ ਹੈ। ਸ਼੍ਰੀ ਬਾਬਾ ਤਾਂ ਹੈ ਨਿਰਾਕਾਰ, ਉਹਨਾਂ ਦੀ ਜਨਮ ਪੱਤਰੀ ਨਹੀਂ ਹੈ। ਸ਼੍ਰੀ ਕ੍ਰਿਸ਼ਨ ਦੀ ਹੈ ਨੰਬਰ 1, ਸ਼ਿਵ ਜਯੰਤੀ ਵੀ ਮਨਾਉਂਦੇ ਨੇ। ਸ਼੍ਰੀ ਬਾਬਾ ਹੈ ਨਿਰਾਕਾਰ ਕਲਿਆਣਕਾਰੀ। ਬਾਪ ਆਂਦੇ ਨੇ, ਜ਼ਰੂਰ ਵਰਸਾ ਦੇਣਗੇ। ਉਹਨਾਂ ਦਾ ਨਾਮ ਹੈ ਸ਼ਿਵ। ਉਹ ਬਾਪ, ਟੀਚਰ, ਸਤਿਗੁਰੂ ਤਿੰਨੋਂ ਹੀ ਇੱਕ ਨੇ। ਕਿੰਨਾ ਚੰਗੀ ਤਰ੍ਹਾਂ ਪੜ੍ਹਾਉਂਦੇ ਨੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਇਸ ਦੁੱਖ ਧਾਮ ਦਾ ਬੁੱਧੀ ਤੋਂ ਸੰਨਿਆਸ ਕਰ ਸ਼ਾਂਤੀ ਧਾਮ, ਸੁਖ ਧਾਮ ਸਮ੍ਰਿਤੀ ਵਿੱਚ ਰੱਖਣਾ ਹੈ। ਭਾਰਤ ਦੀ ਜਾਂ ਆਪਣੀ ਸੱਚੀ ਸੇਵਾ ਕਰਨੀ ਹੈ। ਸਭ ਨੂੰ ਰੂਹਾਨੀ ਨੌਲੇਜ ਸੁਣਾਣੀ ਹੈ। ਦੂਜਾ, ਆਪਣਾ ਸਤਯੁਗੀ ਜਨਮ ਸਿੱਧ ਅਧਿਕਾਰ ਲੈਣ ਦੇ ਲਈ ਇੱਕ ਬਾਪ ਵਿੱਚ ਪੂਰਾ ਨਿਸ਼ਚੈ ਰੱਖਣਾ ਹੈ। ਅੰਦਰ ਤੋਂ ਅਜਪਾ ਜਾਪ ਕਰਦੇ ਰਹਿਣਾ ਹੈ। ਪੜ੍ਹਾਈ ਰੋਜ਼ ਪੜ੍ਹਨੀ ਹੈ। ਵਰਦਾਨ ਹੈ ਸਰਵ ਸੰਬੰਧਾਂ ਦੀ ਅਨੁਭੂਤੀ ਦੇ ਨਾਲ ਪ੍ਰਾਪਤੀਆਂ ਦੀ ਖੁਸ਼ੀ ਦਾ ਅਨੁਭਵ ਕਰਨ ਵਾਲੇ ਤ੍ਰਿਪਤ ਆਤਮਾ ਭਵ। ਸਰਵ ਸੰਬੰਧਾਂ ਦੀ ਅਨੁਭੂਤੀ ਦੇ ਨਾਲ ਪ੍ਰਾਪਤੀਆਂ ਦੀ ਖੁਸ਼ੀ ਦਾ ਅਨੁਭਵ ਕਰਨ ਵਾਲੇ ਤ੍ਰਿਪਤ ਆਤਮਾ ਭਵ। ਜੋ ਸੱਚੇ ਆਸ਼ਿਕ ਨੇ ਉਹ ਹਰ ਪਰਿਸਥਿਤੀ ਵਿੱਚ, ਹਰ ਕਰਮ ਵਿੱਚ ਸਦਾ ਪ੍ਰਾਪਤੀ ਦੀ ਖੁਸ਼ੀ ਵਿੱਚ ਰਹਿੰਦੇ ਨੇ। ਕਈ ਬੱਚੇ ਅਨੁਭੂਤੀ ਕਰਦੇ ਨੇ, ਹਾਂ ਉਹ ਮੇਰਾ ਬਾਪ ਹੈ, ਸਾਜਨ ਹੈ, ਬੱਚਾ ਹੈ, ਲੇਕਿਨ ਪ੍ਰਾਪਤੀ ਜਿੰਨੀ ਚਾਹੁੰਦੇ ਉਨੀ ਨਹੀਂ ਹੁੰਦੀ। ਅਨੁਭੂਤੀ ਦੇ ਨਾਲ ਸਰਵ ਸੰਬੰਧਾਂ ਦੁਆਰਾ ਪ੍ਰਾਪਤੀਆਂ ਦੀ ਮਹਿਸੂਸਤਾ ਹੋਵੇ। ਐਵੇਂ ਪ੍ਰਾਪਤੀ ਅਨੁਭੂਤੀ ਕਰਨ ਵਾਲੇ ਸਦਾ ਤ੍ਰਿਪਤ ਰਹਿੰਦੇ ਨੇ। ਉਹਨਾਂ ਨੂੰ ਕੋਈ ਵੀ ਚੀਜ਼ ਦੀ ਅਪ੍ਰਾਪਤੀ ਨਹੀਂ ਲੱਗਦੀ। ਜਿੱਥੇ ਪ੍ਰਾਪਤੀ ਹੈ ਉੱਥੇ ਤ੍ਰਿਪਤੀ ਜ਼ਰੂਰ ਹੈ। ਸਲੋਗਨ ਹੈ, ਨਿਮਿਤ ਬਣੋ ਤਾਂ ਸੇਵਾ ਦੀ ਸਫਲਤਾ ਦਾ ਸ਼ੇਅਰ ਮਿਲ ਜਾਵੇਗਾ। ਨਿਮਿਤ ਬਣੋ ਤਾਂ ਸੇਵਾ ਦੀ ਸਫਲਤਾ ਦਾ ਸ਼ੇਅਰ ਮਿਲ ਜਾਵੇਗਾ। ਓਮ ਸ਼ਾਂਤੀ।